ਭਾਜਪਾ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦੇ ਸਾਹਮਣੇ ਮੌਨ ਰੱਖ ਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ। ਬੀਜੇਪੀ ਦੇ ਆਗੂਆਂ ਨੇ ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਇੱਕ ਘੰਟੇ ਦੇ ਲਈ ਧਰਨਾ ਦਿੱਤਾ ਤੇ ਕਿਹਾ ਕਿ ਪੱਟੀਆਂ ਬੰਨ੍ਹਣ ਦਾ ਮਕਸਦ ਇਹ ਸੀ ਕਿ ਇਸ ਹਮਲੇ ਨੂੰ ਲੈ ਕੇ ਉਹਨਾਂ ਦੇ ਕੋਲ ਕੋਈ ਸ਼ਬਦ ਨਹੀਂ ਹੈ ਤੇ ਜਿੰਨੀ ਨਿੰਦਾ ਕੀਤੀ ਜਾਏ ਉਨੀ ਘੱਟ ਹੈ।
ਸੰਵਿਧਾਨ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਦੇ ਮੂਰਤੀ ਦੇ ਹੋਏ ਅਪਮਾਨ ਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਘੰਟੇ ਦਾ ਮੌਨ ਵਰਤ ਰੱਖਿਆ ਗਿਆ। ਮੂੰਹ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਇੱਕ ਘੰਟਾ ਤੱਕ ਬੈਠੇ ਰਹੇ। ਤੇ ਕੀ ਕਾਰਨ ਹੈ ਕਿ ਐਦਾਂ ਦੀ ਘਟਨਾ ਹੋਈ ਹੈ ਜਿਹਦੀ ਨਿੰਦਾ ਕਰਨ ਵਾਸਤੇ ਸ਼ਬਦ ਵੀ ਨਹੀਂ ਹੈਗੇ, ਇਸ ਕਰਕੇ ਮੂੰਹ ਨੂੰ ਪੱਟੀਆਂ ਬੰਨ੍ਹੀਆਂ ਗਈਆਂ ਕਿ ਕੁਝ ਨਹੀਂ ਕਹਿਣਾ ਚਾਹੁੰਦੇ ਅਸੀਂ, ਕੀ ਗੱਲ ਹੋਈ? ਸਾਡੇ ਨਾਲ ਭਾਰਤੀ ਜਨਤਾ ਪਾਰਟੀ mohali ਜ਼ਿਲ੍ਹੇ ਦੇ ਪ੍ਰਧਾਨ ਨੇ ਵਿਸ਼ੇਸ਼ ਜੀ ਸੰਜੀਵ ਜੀ, ਕੀ ਅੱਜ ਦਾ ਮਤਲਬ ਕਿ ਜਿਹੜਾ ਤੁਹਾਡਾ ਪ੍ਰੋਗਰਾਮ ਸੀਗਾ ਪੂਰਾ, ਉਹਦਾ ਕੀ ਮਕਸਦ ਹੈਗਾ?
ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਘਟਨਾ ਘਟੀ ਛੱਬੀ ਜਨਵਰੀ ਵਾਲੇ ਦਿਨ, ਜਿਸ ਦਿਨ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਕਾਰਨ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਮੌਨ ਧਰਨੇ ਰੱਖੇ ਨੇ, ਜਿਹਦੇ ਵਿੱਚ ਕਿ ਹਰ ਵਿਧਾਨ ਸਭਾ, ਹਰ ਮੰਡਲ ਦੇ ਵਿੱਚ ਇਸ ਤਰੀਕੇ ਦੇ ਧਰਨੇ ਕੀਤੇ ਜਾ ਰਹੇ ਨੇ। ਔਰ mohali ਵਿਧਾਨ ਜ਼ਿਲ੍ਹੇ ਦੇ ਵਿੱਚ ਤਿੰਨੋਂ ਵਿਧਾਨ ਸਭਾ, ਡੇਰਾਬੱਸੀ, ਖਰੜ ਔਰ mohali 'ਚ ਇਸ ਤਰੀਕੇ ਦੇ ਕਾਰਜਕ੍ਰਮ ਆਯੋਜਿਤ ਕੀਤੇ ਗਏ ਨੇ। ਔਰ ਭਾਵਨਾ ਸਿਰਫ ਇਹ ਹੈ ਕਿ ਲੋਕਾਂ ਦੇ ਵਿੱਚ ਇਹ ਗੱਲ ਪਹੁੰਚਾਉਣੀ ਹੈ, ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਹੈ ਲੋਕਾਂ ਦੀ ਕਿ ਲੋਕ ਸਾਡੇ ਵਾਂਗ ਮੌਨ ਬੈਠ ਕੇ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਨੂੰ ਪਤਾ ਕਿ ਤੁਸੀਂ ਪੰਜਾਬ ਦਾ ਕਿੰਨਾ ਘਾਣ ਕਰ ਰਹੇ ਹੋ। ਜਿਸ ਤਰੀਕੇ ਦੇ ਨਾਲ ਪਿਛਲੇ ਤਿੰਨ ਸਾਲਾਂ 'ਚ ਔਰ ਖਾਸ ਕਰਕੇ ਪਿਛਲੇ ਇੱਕ ਸਾਲ ਦੇ ਵਿੱਚ ਬੰਬ ਘਟਨਾਵਾਂ ਦੀਆਂ ਲੜੀਵਾਰ ਤਰੀਕੇ ਦੇ ਨਾਲ ਇੰਸੀਡੈਂਟਸ ਹੋ ਰਹੇ ਨੇ, ਔਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਨਸ਼ੇ ਕਾਰਨ ਮੌਤਾਂ ਹੋ ਰਹੀਆਂ ਨੇ, ਗਲੀ ਗਲੀ, ਪਿੰਡ ਪਿੰਡ ਨਸ਼ਾ ਆਰਾਮ ਨਾਲ ਮਿਲ ਰਿਹਾ, ਔਰ ਜਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਦੀਆਂ ਪੰਜਾਬ 'ਚ ਘਟਨਾ ਵੱਧ ਰਹੀਆਂ ਨੇ, ਜਿਹੜਾ ਪੰਜਾਬ ਦੇਸ਼ ਦੁਨੀਆ 'ਚ ਇੱਕ ਨੰਬਰ 'ਤੇ ਸੀ, ਅੱਜ ਤੁਹਾਡੇ ਕਾਰਨ ਬਾਈਵੇਂ ਨੰਬਰ 'ਤੇ ਪਹੁੰਚ ਗਿਆ। ਜਿਸ ਤਰੀਕੇ ਨਾਲ ਪੰਜਾਬ ਦਾ ਕਰਜ਼ਾ ਤੁਸੀਂ ਤਿੰਨਾਂ ਸਾਲਾਂ 'ਚ ਦੂਣਾ ਕਰਤਾ, ਲੋਕ ਮੌਨ ਨੇ ਪਰ ਲੋਕ ਦੇਖ ਰਹੇ ਨੇ, ਔਰ ਜੇ ਤੁਸੀਂ ਆਪਣੀ ਕੁੰਭਕਰਨੀ ਨੀਂਦ ਤੋਂ ਨਹੀਂ ਜਾਗੇ ਤੇ ਬੜੇ ਜਲਦੀ ਪੰਜਾਬ ਦੇ ਲੋਕ ਸੜਕਾਂ 'ਤੇ ਹੋਣਗੇ। ਅੱਜ ਪੰਜਾਬ ਦਾ ਐਸਾ ਕੋਈ ਅਦਾਰਾ ਨਹੀਂ ਹੈਗਾ ਜਿਹੜੇ ਲੋਕ ਰੋਸ ਪ੍ਰਦਰਸ਼ਨ ਧਰਨੇ ਨਹੀਂ ਦੇ ਰਹੇ। ਔਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਇਸ ਵੇਲੇ ਵਿਅਸਤ ਨੇ, ਕਦੀ ਗੁਜਰਾਤ ਦੇ ਇਲੈਕਸ਼ਨਾਂ 'ਚ ਹੋ ਜਾਂਦੇ ਨੇ ਪੰਜਾਬ ਨੂੰ ਭੁੱਲ ਕੇ, ਕਦੀ ਦਿੱਲੀ ਦੇ ਇਲੈਕਸ਼ਨ ਨੂੰ ਭੁੱਲ ਕੇ ਹੋ ਜਾਂਦੇ ਨੇ, ਔਰ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ the situation ਹੈ ਉਹਨੂੰ ਨਜ਼ਰਅੰਦਾਜ਼ ਕਰਕੇ ਬੈਠੇ ਨੇ।
ਬਿਲਕੁਲ, ਇਸ ਪ੍ਰਦਰਸ਼ਨ ਦੇ ਵਿੱਚ ਜਿਹੜੇ ਲੇਡੀਜ਼ ਨੇ ਉਹ ਵੀ ਭਾਰੀ ਮਾਤਰਾ 'ਚ ਆਏ ਨੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਅ, ਨਮਸਕਾਰ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਸਰ ਵਿਖੇ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਘਟੀ, ਉਸ ਦੀ ਨਿੰਦਾ ਕਰਦੇ ਹੋਏ, ਉਸ ਦੀ ਆਲੋਚਨਾ ਕਰਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਵਿੱਚ ਪ੍ਰਦਰਸ਼ਨ ਕਰ ਰਹੀ ਹੈ ਤੇ mohali ਜ਼ਿਲ੍ਹੇ ਵਿੱਚ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਮਹਿਲਾਵਾਂ, ਪੂਰੀਆਂ ਭੈਣਾਂ ਇਸ ਦੀ ਨਿੰਦਾ ਕਰਦੇ ਹੋਏ ਅੱਗੇ ਆਈਆਂ ਹਨ ਤੇ ਅੱਜ ਇਸ ਮੌਨ ਪ੍ਰਦਰਸ਼ਨ ਨੂੰ ਕਰਦੇ ਹੋਏ, ਮੌਨ ਧਰਨੇ ਨੂੰ ਕਰਦੇ ਹੋਏ ਮੂੰਹ ਤੇ ਉੱਤੇ ਕਾਲੀਆਂ ਪੱਟੀਆਂ ਬੰਨੀਆਂ ਗਈਆਂ ਤੇ ਪੰਜਾਬ ਸਰਕਾਰ ਨੂੰ ਚੇਤਾਇਆ ਜਾ ਰਿਹਾ ਹੈ ਕਿ ਪੰਜਾਬ ਦੀ ਜਨਤਾ ਸਭ ਕੁਝ ਦੇਖ ਰਹੀ ਹੈ, ਮੌਨ ਹੈ, ਲੇਕਿਨ ਉਹਨਾਂ ਨੂੰ ਸਭ ਕੁਝ ਸਮਝ ਆ ਰਿਹਾ ਹੈ। ਤੁਸੀਂ ਜਾਗੋ, ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਸੰਭਾਲੋ, ਨਹੀਂ ਤਾਂ ਪੰਜਾਬ ਦੀ ਜਨਤਾ ਮਜਬੂਰ ਹੋ ਕੇ ਸੜਕਾਂ ਤੇ ਉਤਰਨ ਨੂੰ ਮਜਬੂਰ ਹੋ ਜਾਵੇਗੀ।
ਕੈਮਰਾ ਪਰਸਨ ਤਜਿੰਦਰ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਮੋਹਾਲੀ।
ਅੱਜ ਜਿਹੜਾ ਅਸੀਂ ਇਹ ਦੋ- ਰੋਸ ਪ੍ਰਦਰਸ਼ਨ ਕੀਤਾ ਆਪਣੇ ਜ਼ਿਲ੍ਹਾ ਪ੍ਰਧਾਨ ਸੰਜੀਵ ਵਸ਼ਿਸ਼ਟ ਜੀ ਦੇ ਅਗਵਾਈ ਦੇ ਹੇਠ, ਪੂਰੀ ਪੰਜਾਬ ਦੀ ਬੀਜੇਪੀ ਪੂਰੇ ਪੰਜਾਬ 'ਚ ਪ੍ਰਦਰਸ਼ਨ ਕਰ ਰਹੀ ਹੈ। ਮੋਹਾਲੀ ਜ਼ਿਲ੍ਹੇ ਦੇ ਵਿੱਚ ਵੀ ਸ- ਸ- ਵਿਧਾਨ ਸਭਾ ਵਾਈਜ਼ ਇਹ ਪ੍ਰਦਰਸ਼ਨ ਹੋ ਰਿਹਾ। ਅੱਜ ਮੋਹਾਲੀ ਦੇ ਵਿੱਚ ਮੇਰੇ ਮੰਡਲ ਦੋ ਦੇ ਵਿੱਚ ਇਹ ਪ੍ਰਦਰਸ਼ਨ ਹੋਇਆ ਅ, ਇੱਕ ਅੰਬੇਦਕਰ ਇੰਸਟੀਚਿਊਟ ਭਗਵਾਨ ਅੰਬੇਦਕਰ ਸਾਹਿਬ ਦੀ ਮੂਰਤੀ ਦੇ ਅੱਗੇ, ਜੋ ਛੱਬੀ ਜਨਵਰੀ ਨੂੰ ਪਿਛਲੇ ਆ, ਇਹਨਾਂ ਦੋ ਤਿੰਨ ਦਿਨ ਪਹਿਲਾਂ ਜੋ ਅੰਮ੍ਰਿਤਸਰ ਦੇ ਵਿੱਚ ਇਹ ਕੀਤਾ ਗਿਆ ਹੈ, ਤਾਂ ਉਸ ਤੋਂ ਪਹਿਲਾਂ ਉਹਦੇ ਨਾਲ ਨਾਲ ਜਲੰਧਰ ਦੇ ਵਿੱਚ ਵੀ ਸੇਮ ਹਰਕਤ ਹੋਈ ਹੈ, ਪਰ ਪੰਜਾਬ ਸਰਕਾਰ ਫਿਰ ਵੀ ਸੁੱਤੀ ਪਈ ਹੈ।
ਇਸ ਘਟਨਾ ਦੇ ਉੱਤੇ ਇਹ ਕਹਿਣਾ ਚਾਹਾਂਗਾ ਜੀ ਕਿ ਇਹ ਬਹੁਤ ਮੰਦਭਾਗੀ ਘਟਨਾ ਹੈ। ਦੇਖੋ, ਪਹਿਲਾਂ ਜਿਹੜਾ ਸਾਡਾ ਪੰਜਾਬ ਸੀਗਾ ਜੀ, ਉਹਨੂੰ ਰੰਗਲਾ ਪੰਜਾਬ ਕਿਹਾ ਜਾਂਦਾ ਸੀਗਾ। ਉਹ ਫੇਮਸ ਸੀਗਾ ਦੁਨੀਆ ਦਾ ਪੇਟ ਭਰਨ ਲਈ, ਲੇਕਿਨ ਅੱਜ ਪੰਜਾਬ ਫੇਮਸ ਹੋ ਰਿਹਾ ਹੈ ਕੁਝ ਇਹੋ ਜਿਹੀਆਂ ਘਟਨਾਵਾਂ ਲਈ ਜਿਹੜੀਆਂ ਪੰਜਾਬ 'ਚ ਨਹੀਂ ਹੋਣੀਆਂ ਚਾਹੀਦੀਆਂ।
ਜਿਵੇਂ ਕਿ ਇਹ ਕਹਿ ਰਹੇ ਨੇ ਕਿ ਅਸੀਂ ਭੀਮ ਰਾਓ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ, ਤਾਂ ਹੁਣ ਤੱਕ ਇਹਨਾਂ ਨੂੰ ਕੋਈ ਨਾ ਕੋਈ ਇਸ ਗੱਲ ਤੇ ਐਕਸ਼ਨ ਲੈ ਲੈਣਾ ਚਾਹੀਦਾ ਸੀਗਾ, ਬਟ ਇਹ ਸਰਕਾਰ ਟੋਟਲੀ ਫੇਲ ਹੈ। ਤੁਸੀਂ, ਮੈਂ ਕਹਿੰਦਾ, ਅੱਜ ਦੀ ਗੱਲ ਛੱਡੋ, ਤੁਸੀਂ ਅੱਜ ਤੋਂ ਢਾਈ ਸਾਲ ਪਹਿਲਾਂ ਜਦ ਦੀ ਸਰਕਾਰ ਬਣੀ ਹੈ, ਹੁਣ ਕੀ ਤਿੰਨ ਸਾਲ ਹੋਣ ਵਾਲੇ ਹੈ, ਜਿਸ ਦਿਨ ਦੀ ਸਰਕਾਰ ਬਣੀ ਹੈ, ਰੋਜ਼ ਨਵੇਂ ਨਾ ਨਵੇਂ ਕੋਈ ਨਾ ਕੋਈ ਨਵੀਂ ਚੀਜ਼ ਸੁਣਨ ਨੂੰ ਮਿਲਦੀ ਹੈ ਔਰ ਅੱਜ ਤੱਕ ਇੱਕ ਵੀ ਗੱਲ ਦਾ ਕੋਈ ਸੋਲੂਸ਼ਨ ਨਹੀਂ ਨਿਕਲਿਆ।